Pro Punjab T V ਤੇ ਤੁਹਾਡਾ ਸਵਾਗਤ ਹੈ। ਅਸੀਂ ਖਨੌਰੀ ਬਾਰਡਰ ਪਹੁੰਚੇ ਹੋਏ ਹਾਂ। ਇੱਥੇ ਐਮਪੀ ਸਰਬਜੀਤ ਸਿੰਘ ਖਾਲਸਾ ਹੋਣਾ ਦੇ ਧਰਮ ਪਤਨੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ ਖਨੌਰੀ ਬਾਰਡਰ ਪਹੁੰਚੋ, ਜਗਜੀਤ ਸਿੰਘ ਡੱਲੇਵਾਲ ਹੋਣੀ ਅੱਜ ਵੀਹਵਾਂ ਦਿਨ ਆ ਮਰਨ ਵਰਤ ਤੇ ਨੇ, ਕਿਵੇਂ ਦੇਖਦੇ ਹੋ? ਕਿਉਂਕਿ ਸਰਬਜੀਤ ਸਿੰਘ ਖਾਲਸਾ ਹੋਣਾ ਨੂੰ ਭਾਰੀ ਮਤ ਦੇ ਨਾਲ ਜਿਤਾਇਆ ਸੀਗਾ ਲੋਕਾਂ ਨੇ, ਤੇ ਉਹਨਾਂ ਨੂੰ ਤੁਸੀਂ ਕਿਹਾ ਕਿ ਕੀਤੀ ਸਿਫਾਰਿਸ਼ ਤੇ ਕੀ ਤੁਸੀਂ ਕਰੋ ਜਾ ਕੇ ਗੱਲਬਾਤ?
ਹਾਂਜੀ, ਅਸੀਂ ਗੱਲ ਕਰਦੇ ਪਏ ਹਾਂ ਗੱਲ, ਉਹ ਖੇਤੀਬਾੜੀ ਮੰਤਰੀ ਨੂੰ ਮਿਲ ਰਹੇ ਨੇ, ਸਾਰਿਆਂ ਨੂੰ ਮਿਲ ਰਹੇ ਨੇ ਤੇ ਸਾਰੇ
ਹੂੰ ਹੂੰ ਇੱਕ ਮਿੰਟ। ਹੂੰ ਜੀ,
ਮਿਲ ਰਹੇ ਹਾਂ ਅਸੀਂ ਮੰਤਰੀਆਂ ਨੂੰ, ਅੱਗੇ ਮਿਲ ਰਹੇ ਹਾਂ, ਉਹਨਾਂ ਦੇ ਮੰਗਾਂ ਜਲਦੀ ਤੋਂ ਜਲਦੀ ਪੂਰੀ ਹੋ ਸਕਣ।
ਉਹ ਬਾਈ ਇੱਕ ਮਿੰਟ। ਹੂੰ ਕਿਉਂਕਿ ਅੱਜ ਵੀਹਵਾਂ ਦਿਨ ਹੈ ਲਗਾਤਾਰ ਮਰਨ ਵਰਤ ਤੇ ਬੈਠੇ ਹਨਾ, ਬਹੁਤ ਜ਼ਿਆਦਾ ਡਾਕਟਰ ਵੀ ਇਹ ਗੱਲ ਕਹਿ ਰਹੇ ਨੇ ਕਿ ਸਿਹਤ ਉਹਨਾਂ ਦੀ ਵਿਗੜਦੀ ਜਾ ਰਹੀ ਹੈ ਦਿਨੋਂ ਦਿਨ। ਤਾਂ ਅੱਜ ਹਮੇਸ਼ਾ ਉਹਨਾਂ ਨੇ ਇਹ ਬਿਆਨ ਵੀ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੁਲਾਕਾਤ ਵੀ ਜਿਹੜਾ ਕਰ ਸਕਦੇ ਹਾਂ, ਕਿਉਂਕਿ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਸੁਪਰੀਮ ਕੋਰਟ ਨੇ ਜਦੋਂ ਵਿੱਚ ਪੈ ਕੇ ਕਿਹਾ।
ਬਸ ਇਹੀ ਕਹਿਣਾ ਚਾਹਾਂਗੇ ਕਿ ਸਰਕਾਰ ਤੇ ਸਰਕਾਰ ਧਿਆਨ ਦੇਵੇ, ਕਿਉਂਕਿ ਇਹ ਇਹਦੇ ਨਾਲੋਂ ਪਹਿਲਾਂ ਕਿ ਕੋਈ ਵੱਡਾ ਰੋਸ ਬਣ ਕੇ ਅੱਗੇ ਆਵੇ ਤੇ ਸਰਕਾਰ ਨੂੰ ਇਹ ਸਥਿਤੀ ਸਮਝਣੀ ਚਾਹੀਦੀ ਹੈ।
ਹੂੰ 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 ਖੁਦ ਕਿੱਥੇ ਨੇ ਐਮਪੀ ਸਾਹਿਬ?
ਹਾਂਜੀ, ਉਹ ਵੀ ਪਾਰਲੀਮੈਂਟ।
ਹੂੰ ਹੂੰ ਤਾਂ ਤੁਸੀਂ ਕਿਹਾ ਕਿ ਆਉਣ ਵਾਲੇ ਇਸ ਪਾਰਲੀਮੈਂਟ ਦੇ ਵਿੱਚ ਤੁਸੀਂ ਮੁੱਦਾ ਚੁੱਕੋ ਡੱਲੇਵਾਲ ਹੋਣਾ ਦਾ, ਕੋਈ ਗੱਲਬਾਤ ਹੋਈ ਹੈ?
ਹਾਂਜੀ, ਚੱਕਾਂ ਚੱਕਾਂਗੇ ਅਸੀਂ, ਜੇ ਸਾਨੂੰ ਧਰਨਾ ਵੀ ਲਾਉਣਾ ਪਿਆ ਜੰਤਰ ਮੰਤਰ ਤੇ ਅਸੀਂ ਉਹ ਵੀ ਲਾਵਾਂਗੇ।
ਹੂੰ ਹੂੰ ਤੇ ਦੂਜੇ ਪਾਸੇ ਲਗਾਤਾਰ ਬਾਕੀ ਜਿਹੜੀਆਂ ਐਸਕੇਐਮ ਦੀਆਂ ਹੋਰ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕੀ ਸੁਨੇਹਾ ਦਿਓਗੇ? ਕਿਉਂਕਿ ਉਹ ਵੀ ਅਲੱਗ-ਅਲੱਗ ਆਪੋ ਆਪਣਾ ਰਾਗ ਅਲਾਪ ਰਹੀਆਂ ਨੇ, ਪਰ ਦੂਜੇ ਪਾਸੇ ਡੱਲਿਆ ਹੋਣਾ ਹੀ ਤਾਂ ਸਿਹਤ ਜਿਹੜੀ ਵਿਗੜਦੀ ਜਾ ਰਹੀ ਹੈ।
ਮੈਂ ਸਾਰਿਆਂ ਨੂੰ ਕਹਿੰਦੇ ਇਕੱਠ ਇੱਕ ਇੱਕ ਇਕੱਠ ਦੇ ਵਿੱਚ ਹੋ ਕੇ ਚੱਲੋ, ਸਾਰੇ ਇੱਕ ਇਕੱਠ ਦੇ ਵਿੱਚ ਚੱਲੋ ਤਾਂ ਜੋ ਸਾਡੇ ਪੰਜਾਬ
ਹੂੰ ਹੂੰ
ਏਕਤਾ ਦੇ ਵਿੱਚ ਹੀ ਬਲ ਹੈ, ਤੇ ਵੱਧ ਤੋਂ ਵੱਧ ਇਕੱਠੇ ਹੋ ਤੇ ਫਿਰ ਇਕੱਠ ਦਿਖਾਓ।
ਹੂੰ ਜੀ, ਤੁਸੀਂ ਬਾਈ ਕਿੱਥੋਂ ਆਏ ਹੋ ਸਾਰੇ? ਹੂੰ ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਕਿ ਪਿੱਛੇ ਵੀ ਜ਼ਰੂਰ ਦਿਖਾਇਆ ਜਾਵੇ, ਕਿਉਂਕਿ ਇੱਕ ਵੱਡਾ ਇਕੱਠ ਜਿਹੜਾ ਕੀਤਾ ਗਿਆ ਹੈਗਾ। ਐਮਪੀ ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ ਐਮਪੀ ਜਿੱਤ ਕੇ ਆਉਂਦੇ ਨੇ, ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਵੱਡੇ ਕਾਫਲੇ ਦੇ ਵਿੱਚ ਉਹਨਾਂ ਦੇ ਧਰਮ ਪਤਨੀ ਅੱਜ ਪਹੁੰਚੇ ਨੇ, ਜਿਹੜਾ ਲੋਕਾਂ ਦੇ ਨਾਲ ਪੂਰਾ ਦੇਖ ਸਕਦੇ ਹੋ ਸੀ ਇਕੱਠ ਜਿਹੜਾ ਲੈਸ ਹੋ ਕੇ ਆਇਆ ਹੋਇਆ। ਔਰ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਮਿਲਣ ਦੇ ਲਈ ਅੱਜ ਪਹੁੰਚੇ ਹੋਏ ਨੇ।
Pro Punjab T V ਤੇ ਤੁਹਾਡਾ ਸਵਾਗਤ ਹੈ। ਅਸੀਂ ਖਨੌਰੀ ਬਾਰਡਰ ਪਹੁੰਚੇ ਹੋਏ ਹਾਂ। ਇੱਥੇ ਐਮਪੀ ਸਰਬਜੀਤ ਸਿੰਘ ਖਾਲਸਾ ਹੋਣਾ ਦੇ ਧਰਮ ਪਤਨੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ।
ਜਗਜੀਤ ਸਿੰਘ ਡੱਲੇਵਾਲ।
ਤੁਸੀਂ ਖਨੌਰੀ ਬਾਰਡਰ ਪਹੁੰਚੋ, ਜਗਜੀਤ ਸਿੰਘ ਡੱਲੇਵਾਲ ਹੋਣੀ ਅੱਜ ਵੀਹਵਾਂ ਦਿਨ ਆ ਮਰਨ ਵਰਤ ਤੇ ਨੇ, ਕਿਵੇਂ ਦੇਖਦੇ ਹੋ? ਕਿਉਂਕਿ ਸਰਬਜੀਤ ਸਿੰਘ ਖਾਲਸਾ ਹੋਣਾ ਨੂੰ ਭਾਰੀ ਮਤ ਦੇ ਨਾਲ ਜਿਤਾਇਆ ਸੀਗਾ ਲੋਕਾਂ ਨੇ, ਤੇ ਉਹਨਾਂ ਨੂੰ ਤੁਸੀਂ ਕਿਹਾ ਕਿ ਕੀਤੀ ਸਿਫਾਰਿਸ਼ ਤੇ ਕੀ ਤੁਸੀਂ ਕਰੋ ਜਾ ਕੇ ਗੱਲਬਾਤ?
ਹਾਂਜੀ, ਅਸੀਂ ਗੱਲ ਕਰਦੇ ਪਏ ਹਾਂ ਗੱਲ, ਉਹ ਖੇਤੀਬਾੜੀ ਮੰਤਰੀ ਨੂੰ ਮਿਲ ਰਹੇ ਨੇ, ਸਾਰਿਆਂ ਨੂੰ ਮਿਲ ਰਹੇ ਨੇ ਤੇ ਸਾਰੇ
ਹੂੰ ਹੂੰ ਇੱਕ ਮਿੰਟ। ਹੂੰ ਜੀ
ਮਿਲ ਰਹੇ ਹਾਂ ਅਸੀਂ ਮੰਤਰੀਆਂ ਨੂੰ, ਅੱਗੇ ਮਿਲ ਰਹੇ ਹਾਂ ਕਿ ਉਹਨਾਂ ਦੇ ਮੰਗਾਂ ਜਲਦੀ ਤੋਂ ਜਲਦੀ ਪੂਰੀ ਹੋ ਸਕਣ।
ਉਹ ਬਾਈ ਇੱਕ ਮਿੰਟ। ਹੂੰ ਕਿਉਂਕਿ ਅੱਜ ਵੀਹਵਾਂ ਦਿਨ ਹੈ ਲਗਾਤਾਰ ਮਰਨ ਵਰਤ ਤੇ ਬੈਠੇ ਹਨਾ, ਬਹੁਤ ਜ਼ਿਆਦਾ ਡਾਕਟਰ ਵੀ ਇਹ ਗੱਲ ਕਹਿ ਰਹੇ ਨੇ ਕਿ ਸਿਹਤ ਉਹਨਾਂ ਦੀ ਵਿਗੜਦੀ ਜਾ ਰਹੀ ਹੈ ਦਿਨੋਂ ਦਿਨ। ਤਾਂ ਅੱਜ ਹਮੇਸ਼ਾ ਉਹਨਾਂ ਨੇ ਇਹ ਬਿਆਨ ਵੀ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੁਲਾਕਾਤ ਵੀ ਜਿਹੜਾ ਕਰ ਸਕਦੇ ਹਾਂ, ਕਿਉਂਕਿ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਸੁਪਰੀਮ ਕੋਰਟ ਨੇ ਜਦੋਂ ਵਿੱਚ ਪੈ ਕੇ ਕਿਹਾ।
ਬਸ ਇਹੀ ਕਹਿਣਾ ਚਾਹਾਂਗੇ ਕਿ ਸਰਕਾਰ ਤੇ ਸਰਕਾਰ ਧਿਆਨ ਦੇਵੇ, ਕਿਉਂਕਿ ਇਹ ਇਹਦੇ ਨਾਲੋਂ ਪਹਿਲਾਂ ਕਿ ਕੋਈ ਵੱਡਾ ਰੋਸ ਬਣ ਕੇ ਅੱਗੇ ਆਵੇ ਤੇ ਸਰਕਾਰ ਨੂੰ ਇਹ ਸਥਿਤੀ ਸਮਝਣੀ ਚਾਹੀਦੀ ਹੈ।
ਹੂੰ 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 ਖੁਦ ਕਿੱਥੇ ਨੇ ਐਮਪੀ ਸਾਹਿਬ?
ਹਾਂਜੀ, ਉਹ ਵੀ ਪਾਰਲੀਮੈਂਟ।
ਹੂੰ ਹੂੰ ਤਾਂ ਤੁਸੀਂ ਕਿਹਾ ਕਿ ਆਉਣ ਵਾਲੇ ਇਸ ਪਾਰਲੀਮੈਂਟ ਦੇ ਵਿੱਚ ਤੁਸੀਂ ਮੁੱਦਾ ਚੁੱਕੋ ਡੱਲੇਵਾਲ ਹੋਣਾ ਦਾ, ਕੋਈ ਗੱਲਬਾਤ ਹੋਈ ਹੈ?
ਹਾਂਜੀ, ਚੱਕਾਂ ਚੱਕਾਂਗੇ ਅਸੀਂ, ਜੇ ਸਾਨੂੰ ਧਰਨਾ ਵੀ ਲਾਉਣਾ ਪਿਆ ਜੰਤਰ ਮੰਤਰ ਤੇ ਅਸੀਂ ਉਹ ਵੀ ਲਾਵਾਂਗੇ।
ਹੂੰ ਹੂੰ ਤੇ ਦੂਜੇ ਪਾਸੇ ਲਗਾਤਾਰ ਬਾਕੀ ਜਿਹੜੀਆਂ ਐਸਕੇਐਮ ਦੀਆਂ ਹੋਰ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕੀ ਸੁਨੇਹਾ ਦਿਓਗੇ? ਕਿਉਂਕਿ ਉਹ ਵੀ ਅਲੱਗ-ਅਲੱਗ ਆਪੋ ਆਪਣਾ ਰਾਗ ਅਲਾਪ ਰਹੀਆਂ ਨੇ, ਪਰ ਦੂਜੇ ਪਾਸੇ ਡੱਲਿਆ ਹੋਣਾ ਹੀ ਤਾਂ ਸਿਹਤ ਜਿਹੜੀ ਵਿਗੜਦੀ ਜਾ ਰਹੀ ਹੈ।
ਮੈਂ ਸਾਰਿਆਂ ਨੂੰ ਕਹਿੰਦੇ ਇਕੱਠ ਇੱਕ ਇੱਕ ਇਕੱਠ ਦੇ ਵਿੱਚ ਹੋ ਕੇ ਚੱਲੋ, ਸਾਰੇ ਇੱਕ ਇਕੱਠ ਦੇ ਵਿੱਚ ਚੱਲੋ ਤਾਂ ਜੋ ਸਾਡੇ ਪੰਜਾਬ
ਹੂੰ ਹੂੰ
ਏਕਤਾ ਦੇ ਵਿੱਚ ਹੀ ਬਲ ਹੈ ਤੇ ਵੱਧ ਤੋਂ ਵੱਧ ਇਕੱਠੇ ਹੋ ਤੇ ਫਿਰ ਇਕੱਠ ਦਿਖਾਓ।
ਹੂੰ ਜੀ ਤੁਸੀਂ ਬਾਈ ਕਿੱਥੋਂ ਆਏ ਹੋ ਸਾਰੇ? ਹੂੰ ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਕਿ ਪਿੱਛੇ ਵੀ ਜ਼ਰੂਰ ਦਿਖਾਇਆ ਜਾਵੇ ਕਿਉਂਕਿ ਇੱਕ ਵੱਡਾ ਇਕੱਠ ਜਿਹੜਾ ਕੀਤਾ ਗਿਆ ਹੈਗਾ। ਐਮਪੀ ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ ਐਮਪੀ ਜਿੱਤ ਕੇ ਆਉਂਦੇ ਨੇ, ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਵੱਡੇ ਕਾਫਲੇ ਦੇ ਵਿੱਚ ਉਹਨਾਂ ਦੇ ਧਰਮ ਪਤਨੀ ਅੱਜ ਪਹੁੰਚੇ ਨੇ, ਜਿਹੜਾ ਲੋਕਾਂ ਦੇ ਨਾਲ ਪੂਰਾ ਦੇਖ ਸਕਦੇ ਹੋ ਸੀ ਇਕੱਠ ਜਿਹੜਾ ਲੈਸ ਹੋ ਕੇ ਆਇਆ ਹੋਇਆ। ਔਰ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਮਿਲਣ ਦੇ ਲਈ ਅੱਜ ਪਹੁੰਚੇ ਹੋਏ ਨੇ।